ਹਾਂਜੀ ਸਤਿ ਸ੍ਰੀ ਅਕਾਲ ਜੀ ਆਪਣੇ ਮੋੜ ਇਲਾਕੇ ਦੇ ਵਿੱਚ ਇੱਕ ਵਿਅਕਤੀ ਨੂੰ ਕੁਝ ਦਿਨ ਪਹਿਲਾਂ ਫਿਰੋਤੀ ਦੀ ਕਾਲ ਆਈ ਸੀਗੀ ਜਿਸ ਦੇ ਵਿੱਚ ਬਾਹਰੋਂ ਲਗ ਇੱਕ ਨੰਬਰ ਆਇਆ ਸੀਗਾ ਫਿਰ ਬਾਹਰਲੇ ਦੋ ਤਿੰਨ ਨੰਬਰਾਂ ਤੋਂ ਵਕ-ਵਕ ਕਾਲਾਂ ਕਈ ਦਿਨਾਂ ਤੱਕ ਆਉਂਦੀ ਰਹੀਆਂ ਜਿਸ ਦੇ ਵਿੱਚ ਪਹਿਲਾਂ 2 ਕਰੋੜ ਦੀ ਫਿਰੋਤੀ ਮੰਗੀ ਜਾ ਰਹੀ ਸੀਗੀ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਉਹ ਹੌਲੀ-ਹੌਲੀ ਕਰਕੇ ਫਿਰੋਤੀ ਦੀ ਰਕਮ ਕੱਟ ਕੇ 50 ਲੱਖ ਤੱਕ ਆ ਗਈ ਤਾਂ ਇਹਦੇ ਵਿੱਚ ਜਿਹੜਾ ਕਾਲਰ ਵਿਅਕਤੀ ਸੀਗਾ ਉਹਨੇ ਕਿਸੇ ਵੀ ਪਾਰਟਿਕੂਲਰ ਗੈਂਗ ਦਾ ਨਾਮ ਨਹੀਂ ਸੀ ਲਿਆ ਅਸੀਂ ਐਫਆਰ ਦੱਚ ਕਰਕੇ ਸਾਡੀ ਟੀਮਾਂ ਜਿਹੜੀ ਹੈਗੀ ਸਾਡੇ ਐਸਪੀ ਡੀ ਡੀਐਸਪੀ ਡੀ ਡੀਐਸਪੀ ਸਬਡਿਵੀਜ਼ਨ ਮੋਡ ਸੀਆਈਏ ਦੀ ਟੀਮਸ ਤੇ ਬਾਕੀ ਸਾਰੇ ਜਿਹੜੇ ਵੀ ਆਪਣੇ ਸਟਾਫ ਵਾਲੇ ਹੈਗੇ ਉਹ ਕੰਮ ਤੇ ਲੱਗੇ ਸੀਗੇ ਤੇ ਸਾਡਾ ਆਪਰੇਸ਼ਨ ਇਹ ਚੱਲਦਾ ਰਿਹਾ 11 ਦਿਨ ਤੱਕ ਫਾਈਨਲੀ ਇਹ ਜਿਹੜੇ ਹੈਗੇ ਅਸੀਂ ਇਹ ਜਿਹੜਾ ਕਾਲਰ ਸੀਗਾ ਤੇ ਇਹਦੇ ਸਾਥੀ ਸੀਗੇ ਸਾਰਾ ਮੈਂਟਲ ਕਰੈਕ ਕਰਨ ਚ ਕਾਮਯਾਬ ਹੋਏ ਤਾਂ ਇਹ ਅਸਲ ਚ ਕਹਾਣੀ ਹੈ ਨਿਕਲੀ ਕਿ ਇੱਕ ਵਿਅਕਤੀ ਸੀਗਾ ਇੱਕ ਮੁੰਡਾ ਜਿਹੜਾ ਕਿ ਮੋੜ ਤੋਂ ਗਿਆ ਸੀ ਆਈਲੈਟਸ ਕਰਕੇ ਬਾਹਰ ਤਾਂ ਉਹ ਜਿਹੜਾ ਲੋਕਲ ਵਿਅਕਤੀ ਸੀਗਾ ਉਹਦੇ ਬਾਰੇ ਜਾਣਕਾਰੀ ਰੱਖਦਾ ਸੀਗਾ ਬਾਹਰ ਇਹਦੇ ਨਾਲ ਤੇ ਹੋਰ ਜਿਹੜੇ ਮੁੰਡੇ ਉੱਥੇ ਸੀਗੇ ਉਹਨਾਂ ਨੇ ਮਿਲ ਕੇ ਸਕੀਮ ਬਣਾਈ ਕਿ ਫਿਰੋਤੀ ਕਾਲ ਕਰਕੇ ਜੋ ਹੈ ਪੈਸੇ ਜਿਹੜੇ ਐਕਚੁਅਲੀ ਦੀ ਕੋਸ਼ਿਸ਼ ਕੀਤੀ ਜਾਵੇ ਤੇ ਉਹਨੇ ਬੜੀ ਸਪੈਸੀਫਿਕ ਜਾਣਕਾਰੀ ਜਿਹੜੀ ਉਹਦੀ ਸੀ ਕਿ ਉਸ ਵਿਅਕਤੀ ਬਾਰੇ ਉਹਨੂੰ ਦਿੱਤੀ ਕਿਉਂਕਿ ਇੱਕ ਲੋਕਲ ਵਿਅਕਤੀ ਇਨਵੋਲ ਸੀਗਾ ਤੇ ਉਹਦੇ ਕੋਲ ਕਾਫੀ ਵਧੀਆ ਜਾਣਕਾਰੀ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜੇ ਤਿੰਨ ਲੋਕਲ ਸਾਥੀ ਸੀਗੇ ਜਿਹੜੇ ਪੰਜਾਬ 'ਚ ਰਹਿੰਦੇ ਸੀਗੇ ਇਹ ਵਿਅਕਤੀ ਤਾਂ ਜਿਹੜੇ ਬੈਠੇ ਦੋ ਮਾਸਟਰਮਾਈਂਡ ਜਿਹੜੇ ਬਾਹਰ ਬੈਠੇ ਜਿਨ੍ਹਾਂ ਨੇ ਕੌਲਰ ਕੀਤੀ ਇਹਨਾਂ ਦੇ ਤਿੰਨ ਸਾਥੀ ਪੰਜਾਬ ਦੇ ਵਿੱਚ ਸੀਗੇ ਤਾਂ ਸਾਡੀ ਟੈਕਨੀਕਲ ਇਨਪੁਟ ਹਿਊਮਨ ਇੰਟੈਲੀਜੈਂਸ ਅਤੇ ਸਾਡੀ ਟੀਮ ਦੀ ਜਿਹੜੀ ਆਪਰੇਸ਼ਨਲ ਜਿਹੜੀ ਹੈ ਕਪੇਬਿਲਿਟੀ ਉਹਦੇ ਕਰਕੇ ਇਹਨਾਂ ਨੇ ਇਹ ਤਿੰਨ ਵਿਅਕਤੀ ਗ੍ਰਿਫਤਾਰ ਕਰ ਲਏ ਜਿਹੜੇ ਵਿਅਕਤੀ ਗ੍ਰਿਫਤਾਰ ਹੋਏ ਇਹਨਾਂ ਦੇ ਨਾਂ ਹੈਗੇ ਮਨਿੰਦਰ ਸਿੰਘ ਗੁਰਪ ਅਮਨ ਇਹ ਰਹਿਣ ਵਾਲਾ ਹੈਗਾ ਜ਼ਿਲ੍ਹਾ ਐਸਪੀਐਸ ਨਗਰ ਦਾ ਮਨਪ੍ਰੀਤ ਸਿੰਘ ਗੁਰਪ ਮਨੀ ਜੋ ਕਿ ਟੈਕਸੀ ਡਰਾਈਵਰ ਦਾ ਕੰਮ ਕਰਦਾ ਹੈ ਇਹ ਵੀ ਜ਼ਿਲ੍ਹਾ ਐਸਪੀਐਸ ਨਗਰ ਦਾ ਰਹਿਣ ਵਾਲਾ ਹੈਗਾ ਜਸਕਰਨ ਸਿੰਘ ਉਰਫ ਲਖਾਰੀ ਇਹ ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ ਇਹਨਾਂ ਤਿੰਨਾਂ ਵਿਅਕਤੀਆਂ ਤੇ ਕੋਈ ਵੀ ਮੁਕਦਮਾ ਪਹਿਲਾਂ दर्ज ਨਹੀਂ ਹੈ ਹਾਲਾਂਕਿ ਤਫ਼ਤੀਸ਼ ਦੌਰਾਨ ਅਸੀਂ ਇਹ ਗੱਲ ਜਿਹੜੀ ਹੈਗੀ ਹੁਣ ਦੌਰਾਨੇ ਤਫ਼ਤੀਸ਼ ਅਸੀਂ ਪਤਾ ਕਰ ਰਹੇ ਹਾਂ ਕਿ ਇਹਨਾਂ ਦੇ ਨਾਲ ਹੋਰ ਕੋਈ ਵਿਅਕਤੀ ਤਾਂ ਜੁੜੇ ਹੋਏ ਨਹੀਂ ਹੈ ਇਹਨਾਂ ਦੇ ਇਸ ਤਰੀਕੇ ਦਾ ਕੋਈ ਪਹਿਲਾਂ ਨੇ ਕੋਈ ਇਸ ਤਰੀਕੇ ਦਾ ਆਪਰੇਸ਼ਨ ਕੀਤਾ ਹੋਵੇ ਕਿਸੇ ਨੂੰ ਬੇਕੂ ਬਣਾ ਕੇ ਗੈਂਗਸਟਰ ਦੇ ਨਾਂ ਤੇ ਇਸ ਤਰੀਕੇ ਦਾ ਕਰਕੇ ਕੋਈ ਫਰੋਦੀ ਦੀ ਰਕਮ ਕਿਸੇ ਤੋਂ ਵੇਠੀ ਹੋਵੇ ਉਹਦੇ ਬਾਰੇ ਅਸੀਂ ਜਾਣਕਾਰੀ ਹਾਸਲ ਕਰ ਰਹੇ ਹਾਂ

लेकिन तफ्तीश दौरान जो कोई सामने आया मैंने पहला किसी तरीके की कोई किसी नल की होगी रिकवरी ग्डी की रिकवरी एक हैगी जिससे आए थे वो आई ट्वेंटी कार जी मनी की हैगी अं रिकवर कर चुके हैं तो बाकी रिकवरी तफ्तीश दौरान ये गिरफ्तारी की लोकेशन जी है, है वो अपने अपने जिले पर दिखते हैं स्पेसिफिक प्रेस नोट भी तुम देखो तो डॉक्टर्स ने दे। प्राइवेट डॉक्टर ਇਸ ਸੀ ਡਾਕਟਰ ਇਹ ਵਿਅਕਤੀ ਬਾਰੇ ਅਸੀਂ ਕੋਈ ਖੁਲਾਸਾ ਨਹੀਂ ਕਰ ਸਕਦੇ ਕਿਉਂਕਿ ਉਹਦੀ ਸਿਹਤ ਦੇ ਸੀ ਇੰਪੋਰਟੈਂਟ ਹੁੰਦੀ ਹੋਰ ਅਸੀਂ ਚਾਹਤ ਨਹੀਂ ਕੋਈ ਕਾਲ ਅਨ ਪ੍ਰੋਸੀਜਰ ਤੋਂ ਕੋਈ ਆਫਰ ਨਹੀਂ ਬਾਹਰਲੇ ਨੰਬਰਾਂ ਤੋਂ ਕਾਲ ਆਈ ਸੀ ਕਾਲ ਆਈ ਸੀ ਵਟਸਐਪ ਤੋਂ ਆਈ ਸੀ ਕਾਲ ਇਸ ਤੋਂ ਵਕ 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 ਤੇਰੀ ਕਿਹਦੀ ਕਾਲ ਆਈ ਸੀ ਉਹਦੀ ਨੰਬਰ ਕੋਈ ਐਵੀਡੈਂਸ ਦੇ ਤਫ਼ਸੀਲ ਦਰਾਂ ਹੈ ਕਿ ਨਾ ਸਾਬਤ ਨਹੀਂ ਹੈ ਐਵੀਡੈਂਸ ਕੋਈ ਅ ਜਿਹੜਾ ਜੋ ਵੀ ਟਾਈਮਲਾਈਨਸ ਹੈਗੀ ਇਨਵੈਸਟੀਗੇਸ਼ਨ ਦੀ ਉਹਦੇ ਅਕੋਰਡਿੰਗ ਐਕਟ ਦੇ ਅਕੋਰਡਿੰਗ ਜਿਹੜਾ ਇਹ ਤਾਂ ਇੱਕ ਪਹਿਲਾ ਦਰਜ ਹੋ ਗਿਆ ਸੀ ਹੈ ਨਾ ਦਿਸ ਇਜ਼ ਰਜਿਸਟਰਡ ਬਿਫੋਰ ਦੀ ਨਿਊ ਲਾਸ ਸੋ ਇਨਵੈਸਟੀਗੇਸ਼ਨ ਸ਼ੀਤੀ ਤੋਂ ਸ਼ੀਤੀ ਕਰਦਾ ਹੈ ਕਿ ਕੰਪਨੀ ਦੇਖੋ ਜੀ ਸਾਡੀ ਆਪਰੇਸ਼ਨਲ ਡਿਟੇਲ ਅਸੀਂ ਸਾਰੀ ਡਿਸਕਲੋਜ਼ ਨਹੀਂ ਕਰ ਸਕਦੇ ਆਪਰੇਸ਼ਨਲ ਡਿਟੇਲਸ ਹੈਗੀ ਉਹ ਅਸੀਂ ਕਿੰਨੇ ਕਿੱਦਾਂ ਟ੍ਰੇਸ ਕੀਤਾ ਉਹ ਕੀਤਾ ਬਿਕੋਜ਼ ਇਹ ਨੂੰ ਨਹੀਂ ਵੀ ਕੈਨੋਟ ਡਿਸਕਲੋਜ਼ ਥੀਸ ਆਪਰੇਸ਼ਨਲ ਥੈਂਕ ਯੂ